ਵਿੱਚ ਫੈਸਲਾ ਆ ਗਿਆ ਹਾਈ ਕੋਰਟ ਵੱਲੋਂ ਵੀ ਬਿਨਾਂ ਕਿਸੇ ਸ਼ਰਤ ਤੋਂ ਇਹਨਾਂ ਗਿਆਰਾਂ ਸੌ ਅਠਵੰਜਾ ਉਮੀਦਵਾਰਾਂ ਨੂੰ ਕਾਲਜਾਂ ਦੇ ਵਿੱਚ ਭੇਜਿਆ ਜਾਵੇ। ਦੋ ਮਹੀਨੇ ਤੋਂ ਵੀ ਅਸੀਂ ਰਹਿੰਦੇ ਚਾਰ ਸੌ ਗਿਆਰਾਂ ਉਮੀਦਵਾਰ ਸੜਕਾਂ ਤੇ ਰੁਲ ਰਹੇ ਹਾਂ। ਸਰਕਾਰ ਸਾਡੀ ਕੋਈ ਸਾਰ ਨਹੀਂ ਲੈ ਰਹੀ, ਸਾਨੂੰ ਜੁਆਇਨ ਕਰਵਾਉਣ ਵੱਲ ਕੋਈ ਕਦਮ ਨਹੀਂ ਬੜਾ ਰਹੀ। ਅਸੀਂ ਤੁਹਾਡੇ ਮਾਧਿਅਮ ਦੁਆਰਾ ਹਰਜੋਤ ਬੈਂਸ, ਭਗਵੰਤ ਸਿੰਘ ਮਾਨ ਨੂੰ ਇਹ ਸੁਨੇਹਾ ਪਹੁੰਚਾ ਦੇਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਨਾ ਤਾਂ ਹੋਸ਼ ਦੀ ਕਮੀ, ਨਾ ਸਾਡੇ ਕੋਲ ਜੋਸ਼ ਦੀ ਕਮੀ। ਅਸੀਂ ਹੋਸ਼ ਤੇ ਜੋਸ਼ ਨਾਲ ਆਪਣਾ ਹੱਕ ਲੈ ਕੇ ਰਹਾਂਗੇ।
ਗਿਆਰਾਂ ਸੌ ਅਠਵੰਜਾ ਭਰਤੀ ਪੂਰੀ ਕਰਨ ਦੀ ਮੰਗ ਨੂੰ ਲੈ ਕੇ ਸੰਗਰੂਰ 'ਚ ਅੱਜ ਸਹਾਇਕ ਪ੍ਰੋਫੈਸਰਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਤਸਵੀਰਾਂ ਵੇਖ ਸਕਦੇ ਹੋ ਕਿ ਉਹਨਾਂ ਦੇ ਨਾਲ ਧੱਕਾ ਮੁੱਕੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਸੰਗਰੂਰ ਦੀਆਂ ਨੇ, ਜਿੱਥੇ ਚਾਰ ਸੌ ਗਿਆਰਾਂ ਉਮੀਦਵਾਰਾਂ ਦੇ ਵੱਲੋਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਚਾਰ ਸੌ ਗਿਆਰਾਂ ਸਹਾਇਕ ਪ੍ਰੋਫੈਸਰਾਂ ਨੇ ਕਿਹਾ ਕਿ ਪੁਲਿਸ ਉਹਨਾਂ ਦੇ ਨਾਲ ਧੱਕਾ ਮੁੱਕੀ ਕਰ ਰਹੀ ਹੈ ਤੇ ਸਰਕਾਰ ਉਹਨਾਂ ਨੂੰ ਲਗਾਤਾਰ ਲਾਰੇ ਲਗਾ ਰਹੀ ਹੈ। ਉਹਨਾਂ ਕਿਹਾ ਕਿ ਅੱਠ ਵਾਰ ਮੀਟਿੰਗ ਹੋ ਚੁੱਕੀ ਹੈ, ਪਰ ਉਹਨਾਂ ਨੂੰ ਇਸ ਦੇ ਬਾਵਜੂਦ ਵੀ ਕੋਈ ਵੀ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਦੱਸਿਆ ਕਿ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਵੀ ਉਹਨਾਂ ਨੂੰ ਕਾਲਜਾਂ ਦੇ ਵਿੱਚ ਸਰਕਾਰ ਦੇ ਵੱਲੋਂ ਨਹੀਂ ਭੇਜਿਆ ਜਾ ਰਿਹਾ।
ਮੇਰਾ ਨਾਮ ਡਾਕਟਰ ਗੋਲਡੀ ਰਾਣੀ।
ਅੱਜ ਤੁਸੀਂ ਧਰਨਾ ਦੇਣ ਆਏ ਹੋਗੇ, ਕੀ ਕਾਰਨ ਸੀ ਧਰਨਾ ਦੇਣ ਦਾ ਤੇ ਕਾਫੀ ਧੱਕਾ ਮੁੱਕੀ ਹੋ ਗਈ ਹੈ?
ਸਾਡਾ ਮੇਨ ਕਾਰਨ ਧਰਨਾ ਦੇਣ ਦਾ ਇਹ ਸੀ ਜੀ, ਤਿੰਨ ਸਾਲ ਸਾਡਾ ਹਾਈ ਕੋਰਟ ਦੇ ਵਿੱਚ ਕੇਸ ਚੱਲਿਆ। ਅਸੀਂ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਹਾਂ ਔਰ ਤਿੰਨ ਸਾਲ ਬਾਅਦ ਸਾਡੇ ਹੱਕ ਦੇ ਵਿੱਚ ਫੈਸਲਾ ਆ ਗਿਆ ਹਾਈ ਕੋਰਟ ਵੱਲੋਂ ਵੀ ਬਿਨਾਂ ਕਿਸੇ ਸ਼ਰਤ ਤੋਂ ਇਹਨਾਂ ਗਿਆਰਾਂ ਸੌ ਅਠਵੰਜਾ ਉਮੀਦਵਾਰਾਂ ਨੂੰ ਕਾਲਜਾਂ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਇਹਨਾਂ ਦੀ ਭਰਤੀ ਬਿਲਕੁਲ ਸਾਫ਼ ਸੁਥਰੀ ਭਰਤੀ ਹੈ। ਉਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭ੍ਰਸ਼ਟਾਚਾਰ ਨਹੀਂ ਹੋਇਆ, ਕਿਸੇ ਤਰ੍ਹਾਂ ਦਾ ਕੋਈ ਪੈਸੇ ਦਾ ਲੈਣ ਦੇਣ ਨਹੀਂ ਹੋਇਆ, ਬਲਕਿ ਉਹਦੇ ਵਿੱਚ ਜੱਜਮੈਂਟ ਨੂੰ ਜੇ ਤੁਸੀਂ ਪੜ੍ਹ ਕੇ ਦੇਖੋਗੇ, ਉਹਦੇ ਵਿੱਚ ਬਿਲਕੁਲ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਹ ਭਰਤੀ ਨੂੰ ਕੁਝ ਲੋਕ ਜਾਣਬੁੱਝ ਕੇ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇਹਨਾਂ ਨੂੰ ਜਲਦੀ ਤੋਂ ਜਲਦੀ ਭੇਜਿਆ ਜਾਵੇ। ਪਰ ਅੱਜ ਹਾਈ ਕੋਰਟ ਦਾ ਫੈਸਲਾ ਆਏ ਦੋ ਮਹੀਨੇ ਹੋ ਚੁੱਕੇ ਨੇ, ਦੋ ਮਹੀਨੇ ਤੋਂ ਵੀ ਅਸੀਂ ਰਹਿੰਦੇ ਚਾਰ ਸੌ ਗਿਆਰਾਂ ਉਮੀਦਵਾਰ ਸੜਕਾਂ ਤੇ ਰੁਲ ਰਹੇ ਹਾਂ। ਸਰਕਾਰ ਸਾਡੀ ਕੋਈ ਸਾਰ ਨਹੀਂ ਲੈ ਰਹੀ, ਸਾਨੂੰ ਜੁਆਇਨ ਕਰਵਾਉਣ ਵੱਲ ਕੋਈ ਕਦਮ ਨਹੀਂ ਬੜਾ ਰਹੀ। ਪੁੱਠਾ ਇਹ ਸਾਨੂੰ ਕੀ ਕਰ ਰਹੇ ਨੇ, ਸਾਡੀਆਂ ਲਾਰਿਆਂ ਦੇ ਵਿੱਚ ਲਟਕਾ ਰਹੇ ਨੇ। ਸਾਡੀ ਅੱਠ ਮੀਟਿੰਗਾਂ ਹੋ ਚੁੱਕੀਆਂ ਨੇ, ਉਹ ਸਾਰੀਆਂ ਮੀਟਿੰਗਾਂ ਬੇਸਿੱਟਾ ਰਹੀਆਂ ਨੇ।
ਕਿਹਦੇ ਨਾਲ ਹੋਈ ਮੀਟਿੰਗ ਤੁਹਾਡੀ?
ਸਾਡੀ ਸਿੱਖਿਆ ਮੰਤਰੀ ਹਰਜੋਤ ਬੈਂਸ ਨਾਲ ਮੀਟਿੰਗਾਂ ਹੋ ਚੁੱਕੀਆਂ ਨੇ ਔਰ ਸਾਨੂੰ ਅੱਠੇ ਮੀਟਿੰਗਾਂ ਦੇ ਵਿੱਚ ਉਹ ਲਾਰੇ ਲਾਉਂਦੇ ਰਹੇ ਔਰ ਸਾਡਾ ਸਾਡਾ ਕੋਈ ਵੀ ਹੱਲ ਨਹੀਂ ਲੱਭਿਆ। ਅੰਤ ਵਿੱਚ ਸਾਨੂੰ ਸੜਕਾਂ ਦੇ ਉੱਪਰ ਆ ਕੇ ਸਿੱਧੇ ਤੌਰ 'ਤੇ ਇਹਨਾਂ ਨਾਲ ਪ੍ਰੋਟੈਸਟ ਕਰਨ ਦੀ ਲੋੜ ਪਈ ਹੈ ਤੇ ਅਸੀਂ ਅੱਜ ਸਾਰੇ, ਤੁਸੀਂ ਪਿੱਛੇ ਦੇਖ ਸਕਦੇ ਹੋ, ਸਾਰੇ ਉਮੀਦਵਾਰ ਅਸੀਂ ਇਕੱਠੇ ਹੋਏ ਹੋਏ ਹਾਂ। ਅਸੀਂ ਤੁਹਾਡੇ ਮਾਧਿਅਮ ਦੁਆਰਾ ਹਰਜੋਤ ਬੈਂਸ, ਭਗਵੰਤ ਸਿੰਘ ਮਾਨ ਨੂੰ ਇਹ ਸੁਨੇਹਾ ਪਹੁੰਚਾ ਦੇਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਨਾ ਤਾਂ ਹੋਸ਼ ਦੀ ਕਮੀ, ਨਾ ਸਾਡੇ ਕੋਲ ਜੋਸ਼ ਦੀ ਕਮੀ। ਅਸੀਂ ਹੋਸ਼ ਤੇ ਜੋਸ਼ ਨਾਲ ਆਪਣਾ ਹੱਕ ਲੈ ਕੇ ਰਹਾਂਗੇ। ਜੇ ਇਹਨਾਂ ਨੂੰ ਇਹ ਲੱਗਦਾ ਹੋਵੇ ਕਿ ਇਹਨਾਂ ਚਾਰ ਸੌ ਗਿਆਰਾਂ ਉਮੀਦਵਾਰਾਂ ਨੂੰ ਅਸੀਂ ਕਿਸੇ ਤਰ੍ਹਾਂ ਲਾਰੇ ਲੱਪੇ ਲਾ ਕੇ ਬਾਹਰ ਹੀ ਰੱਖ ਦਾਂਗੇ ਤੇ ਕਾਲਜਾਂ ਦੇ ਵਿੱਚ ਐਂਟਰ ਨਹੀਂ ਕਰਨ ਦੇਵਾਂਗੇ, ਤਾਂ ਇਹ ਆਪਣੀ ਗਲਤਫਹਿਮੀ ਕੱਢ ਦੇਣ, ਅਸੀਂ ਕਾਲਜਾਂ ਦੇ ਵਿੱਚ ਜਾ ਕੇ ਰਹਾਂਗੇ। ਦੂਜਾ ਸਾਡਾ ਸੁਨੇਹਾ ਤੁਹਾਡੇ ਮਾਧਿਅਮ ਦੁਆਰਾ ਅਸੀਂ ਇਹ ਵੀ ਪਹੁੰਚਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਸਮਾਜ ਦਾ ਸਭ ਤੋਂ ਵੱਧ ਪੜ੍ਹਿਆ ਲਿਖਿਆ ਤਬਕਾ, ਸਾਨੂੰ ਆਉਂਦਾ ਲੋਕਾਂ ਨੂੰ ਆਪਣੇ ਨਾਲ ਜੋੜਨਾ ਔਰ ਸਾਨੂੰ ਬਹੁਤ ਚੰਗੀ ਤਰ੍ਹਾਂ ਆਉਂਦਾ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣਾ। ਇਹਦੇ ਇਹ ਨਾ ਭੁੱਲ ਜਾਣ ਕਿ ਜੇ ਅਸੀਂ ਚਾਰ ਸੌ ਗਿਆਰਾਂ ਚਾਰ ਸੌ ਗਿਆਰਾਂ ਤੋਂ ਅਸੀਂ ਚਾਰ ਹਜ਼ਾਰ, ਚਾਰ ਲੱਖ, ਚਾਰ ਕਰੋੜ ਤੱਕ ਪਹੁੰਚਾਂਗੇ, ਪਰ ਇੰਨਾ ਅਸੀਂ ਆਪਣੀ ਭਰਤੀ ਪੂਰੀ ਕਰਾ ਕੇ ਰਹਾਂਗੇ। ਤੇ ਤੀਜੀ ਗੱਲ ਸਾਡੀ ਇਹ ਵੀ ਪਹੁੰਚਾ ਦੇਣ ਵੀ ਇਹ ਇਹ ਨਾ ਸੋਚਣ ਵੀ ਉੱਚ ਸਿੱਖਿਆ ਨੂੰ ਡੋਬ ਦੇਣਗੇ, ਕਿਉਂਕਿ ਸਾਡੀ ਭਰਤੀ ਪੂਰਾ ਕਰਾਉਣ ਦਾ ਮਨਸਾ ਸਿਰਫ ਸਾਡੀ ਨੌਕਰੀ ਤੱਕ ਨਹੀਂ ਹੈਗਾ, ਸਾਡਾ ਮੇਨ ਮਕਸਦ ਉੱਚ ਸਿੱਖਿਆ ਨੂੰ ਬਚਾਉਣ ਦਾ ਵੀ ਹੈ, ਜਿਹੜੀ ਉੱਚ ਸਿੱਖਿਆ ਨੂੰ ਇਹਨਾਂ ਨੇ ਡੁਬੋ ਕੇ ਰੱਖਿਆ। ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਕਾਲਜਾਂ ਦੀ ਹਾਲਤ ਇਹ ਹੋ ਗਈ ਹੈ, ਸਰਕਾਰੀ ਕਾਲਜ ਬੰਦ ਹੋਣ ਦੀ ਕਗਾਰ 'ਤੇ ਨੇ। ਔਰ ਕਿਉਂ ਨੇ? ਕਿਉਂਕਿ ਉੱਥੇ ਛੱਬੀ ਸਾਲ ਤੋਂ ਕੋਈ ਭਰਤੀ ਨਹੀਂ ਹੋਈ ਸੀ, ਪੱਕੀ ਪੱਕੇ ਤੌਰ 'ਤੇ ਕੋਈ ਭਰਤੀ ਨਹੀਂ ਹੋਈ। ਜਿਹੜੀ ਛੱਬੀ ਸਾਲ ਬਾਅਦ ਭਰਤੀ ਆਈ, ਉਹਨੂੰ ਇਹ ਲਟਕਾਉਣ ਦੀ ਫਿਰਾਕ ਦੇ ਵਿੱਚ ਨੇ ਵੀ ਕਿਸੇ ਤਰ੍ਹਾਂ ਲਟਕਾ ਕੇ ਇਹਨੂੰ ਆਸੇ-ਪਾਸੇ ਕੀਤਾ ਜਾਵੇ। ਤਾਂ ਤੁਹਾਡੇ ਮਾਧਿਅਮ ਦੁਆਰਾ ਹਰਜੋਤ ਬੈਂਸ ਇਹ ਸੁਣ ਲੈ ਚੰਗੀ ਤਰ੍ਹਾਂ ਕਿ ਅਸੀਂ ਆਪਣੀ ਭਰਤੀ ਵੀ ਪੂਰੀ ਕਰਾ ਕੇ ਹਟਾਂਗੇ ਤੇ ਉੱਚ ਸਿੱਖਿਆ ਨੂੰ ਬਚਾ ਕੇ ਵੀ ਹਟਾਂਗੇ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਹਾਂਜੀ, ਪ- ਮੇਰਾ ਨਾਮ ਪਰਮਜੀਤ ਕੌਰ ਹੈ ਜੀ।
ਅੱਜ ਧਰਨਾ ਦੇਣ ਆਏ ਹੋ ਜਥੇਬੰਦੀ ਵੱਲੋਂ, ਕੀ ਨਾਮ ਹੈ ਜਥੇਬੰਦੀ?
ਅਸੀਂ ਗਿਆਰਾਂ ਸੌ ਅਠਵੰਜਾ ਜਥੇਬੰਦੀ ਵੱਲੋਂ ਆ ਜੀ ਤੇ ਅਸੀਂ ਚਾਰ ਸੌ ਗਿਆਰਾਂ ਉਮੀਦਵਾਰ ਹਾਂ ਜਿਹੜੇ ਰਹਿ ਗਏ ਹਾਂ, ਤੇ ਅਸੀਂ ਭਾਸ਼ਾਵਾਂ ਦੇ ਉਮੀਦਵਾਰ ਹਾਂ, ਪੰਜਾਬੀ, ਹਿੰਦੀ, ਇੰਗਲਿਸ਼ ਤੇ ਕੁਝ ਲਾਇਬ੍ਰੇਰੀਅਨ ਵੀ ਨੇ ਸਾਡੇ ਸਾਥੀ। ਤੇ ਸਾਨੂੰ ਸਾਡੀ ਭਰਤੀ ਨੂੰ ਹਾਈ ਕੋਰਟ ਵੱਲੋਂ ਬਹਾਲ ਕਰ ਦਿੱਤਾ ਗਿਆ, ਪਰ ਇਹਦੇ ਬਾਵਜੂਦ ਸਰਕਾਰ ਸਾਡੇ ਨਾਲ ਕੀ ਕਰ ਰਹੀ ਹੈ? ਸਿਰਫ ਲਾਰੇ ਲੱਪੇ ਲਾ ਰਹੀ ਹੈ ਮੀਟਿੰਗਾਂ ਦੇ ਵਿੱਚ ਤੇ ਸਾਨੂੰ ਨਿਯੁਕਤ ਕਰਕੇ ਕਾਲਜਾਂ ਦੇ ਵਿੱਚ ਨਹੀਂ ਭੇਜਿਆ ਜਾ ਰਿਹਾ। ਤੇ ਅਸੀਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੇ ਹਾਂ, ਸਰਕਾਰ ਬੜੇ ਦਾਅਵੇ ਕਰਦੀ ਹੈ ਅਸੀਂ ਮਾਤ ਭਾਸ਼ਾ ਨੂੰ ਬਚਾਉਣਾ ਹੈ, ਅਸੀਂ ਇਹ ਭਾਸ਼ਾਵਾਂ ਦੇ ਨੂੰ ਬਚਾਉਣ ਦੀ ਗੱਲ ਕਰਦੀ ਹੈ, ਪਰ ਸਰਕਾਰ ਦਾ ਭਾਸ਼ਾਵਾਂ ਵਾਲੇ ਸਾਥੀਆਂ ਪ੍ਰਤੀ ਇਹ ਜਿਹੜਾ ਜਿਹੜਾ ਵਿਵਹਾਰ ਹੈ ਉਹ ਸਿੱਧ ਕਰ ਰਿਹਾ ਵੀ ਸਰਕਾਰ ਸਿਰਫ ਇੱਕ ਢੋਂਗ ਕਰ ਰਹੀ ਹੈ। ਰੈਸਟੋਰੈਂਟਾਂ 'ਤੇ ਪੰਜਾਬੀ ਲਿਖਾਤੀ, ਹਸਪਤਾਲਾਂ 'ਤੇ ਪੰਜਾਬੀ ਕੰਪਲਸ਼ਨ ਹੈ। ਜੇ ਅੱਗੇ ਉਹ ਉਹਨੂੰ ਪੜ੍ਹਨ ਵਾਲੇ ਲੋਕ ਹੀ ਨਹੀਂ ਰਹਿਣਗੇ ਤਾਂ ਇਸ ਤਰ੍ਹਾਂ ਦਾ ਇਹ ਇਹ ਜਿਹੜਾ ਫਜ਼ੂਲ ਜਿਹੜਾ ਹੋ ਰਿਹਾ ਸਭ ਕੁਛ ਡਰਾਮੇਬਾਜ਼ੀ, ਇਹਦਾ ਕੋਈ ਫਾਇਦਾ ਨਹੀਂ ਹੈ।
ਕਾਫੀ ਧੱਕਾ ਮੁੱਕੀ ਤੁਹਾਡੇ ਕਾਫੀ।
ਹਾਂਜੀ, ਧੱਕਾ ਮੁੱਕੀ ਹੋ, ਹਾਂਜੀ, ਤੁਸੀਂ ਦੇਖ ਹੀ ਰਹੇ ਹੋ ਸਾਡੇ ਸਾਥੀਆਂ ਨਾਲ ਕੀ ਕੀਤਾ। ਉਹਨਾਂ ਦੀਆਂ ਪੱਗਾਂ ਲਾਹੀਆਂ ਗਈਆਂ ਨੇ, ਮਹਿਲਾ ਕੈਂਡੀਡੇਟਸ ਦੀਆਂ ਚੁੰਨੀਆਂ ਤੱਕ ਖਿੱਚੀਆਂ ਗਈਆਂ ਨੇ। ਸਰਕਾਰ ਕਹਿੰਦੀ ਸੀ ਕਿ ਸਾਡੇ ਸਾਡਾ ਟਾਈਮ ਆਊਗਾ ਕਿ ਕਿਸੇ ਨਾਲ ਇਹ ਵਿਵਹਾਰ ਨਹੀਂ ਹੋਊਗਾ, ਤੇ ਉਹ ਸਭ ਕੁਝ ਹੀ ਹੋ ਰਿਹਾ।
ਹੁਣ ਪ੍ਰਸ਼ਾਸਨ ਵੀ ਆਇਆ ਹੋਇਆਗਾ ਤੇ ਗੱਲਬਾਤ ਕਰ ਰਹੇ ਨੇ।
ਤੇ ਸਰ, ਗੱਲਬਾਤ ਹੈ ਦੋ ਤਿੰਨ ਮਹੀਨੇ ਤੋਂ ਹੋ ਰਹੀ, ਦੋ ਮਹੀਨੇ ਤੋਂ ਹੋ ਰਹੀ ਹੈ। ਦੋ ਅੱਜ ਕੋਰਟ ਤੋਂ ਬਹਾਲ ਹੋਏ ਸਾਡੀ ਭਰਤੀ ਨੂੰ ਦੋ ਮਹੀਨੇ ਤੋਂ ਉੱਤੇ ਸਮਾਂ ਹੋ ਚੁੱਕਿਆ ਹੈ। ਗੱਲਬਾਤ ਚੋਂ ਕੋਈ ਸਿੱਟਾ ਨਹੀਂ ਨਿਕਲ ਰਿਹਾ ਤੇ ਅਸੀਂ ਅੱਜ ਨਿਯੁਕਤੀ ਪੱਤਰ ਲੈਣ ਆਏ ਹਾਂ ਤੇ ਨਿਯੁਕਤੀ ਪੱਤਰ ਲੈ ਕੇ ਹੀ ਜਾਵਾਂਗੇ। ਤੇ ਹੋਰ ਵੀ ਹੈ, ਪਹਿਲਾਂ ਧਰਨੇ ਲੱਗਦੇ ਸੀਗੇ ਹਨਾ, ਇਕੱਲੇ ਮਾਂ ਪਿਓ ਕੁੱਟ ਖਾਂਦੇ ਦੇਖਦੇ ਸੀ ਕੈਂਡੀਡੇਟ। ਸਾਡੇ ਅਸੀਂ ਸਾਡੀਆਂ ਉਮਰਾਂ ਇੱਥੇ ਹੋ ਗਈਆਂ ਨੇ, ਸਾਡੇ ਬੱਚੇ ਵੀ ਸਾਨੂੰ ਕੁੱਟ ਖਾਂਦੇ ਦੇਖ ਰਹੇ ਨੇ, ਸਾਡੇ ਮਾਪੇ ਵੀ ਸਾਨੂੰ ਕੁੱਟ ਖਾਂਦੇ ਦੇਖ ਰਹੇ ਨੇ, ਸਾਨੂੰ ਦੋ ਪੀੜ੍ਹੀਆਂ ਦੇਖ ਰਹੀਆਂ ਤੇ ਉਹਨਾਂ 'ਚ ਕੀ ਸੁਨੇਹਾ ਜਾਊਗਾ ਅੱਗੇ ਇਸ ਸਿਚੁਏਸ਼ਨ ਦਾ, ਤੁਸੀਂ ਸਮਝ ਸਕਦੇ ਹੋ ਕਿ ਕੀ ਫਿਊਚਰ ਹੋ ਸਕਦਾ ਇਸ ਸੁਸਾਇਟੀ ਦਾ, ਤੁਸੀਂ ਇਮੇਜਿਨ ਕਰ ਸਕਦੇ ਹੋ।
ਦੀਪਕ ਹੈ ਜੀ, ਮੈਂ ਪੰਜਾਬੀ ਵਿਸ਼ੇ ਤੋਂ ਸਿਲੈਕਟਡ ਉਮੀਦਵਾਰ ਹਾਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਭਰਤੀ ਦੇ ਵਿੱਚ।
ਸਰ, ਅੱਜ ਧਰਨਾ ਦਿੱਤਾ ਗਾ, ਕੀ ਭਰੋਸਾ ਮਿਲਿਆ ਇਹਨਾਂ ਵੱਲੋਂ?
ਅ, ਭਰੋਸਾ ਤਾਂ ਜੀ ਸਾਨੂੰ ਤਿੰਨ ਸਾਲ ਤੋਂ ਮਿਲ ਰਿਹਾ। ਜਦੋਂ ਦੋ ਮਹੀਨੇ ਪਹਿਲਾਂ ਸਾਡਾ ਹਾਈ ਕੋਰਟ ਤੋਂ ਮਸਲਾ ਸੁਲਝ ਗਿਆ, ਜਦੋਂ ਹਾਈ ਕੋਰਟ ਤੋਂ ਹਰੀ ਝੰਡੀ ਮਿਲ ਗਈ, ਉਦੋਂ ਤੋਂ ਸਾਨੂੰ ਭਰੋਸਾ ਮਿਲ ਰਿਹਾ। ਭਰੋਸਾ ਸਾਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦਿੱਤਾ, ਭੁੱਖ ਅ, ਜਿਹੜਾ ਅ, ਭਰੋਸਾ ਗਾ ਉਹ ਸਾਨੂੰ ਸਿੱਖਿਆ ਮੰਤਰੀ ਨੇ ਵੀ ਦਿੱਤਾ, ਲਗਾਤਾਰ ਮੀਟਿੰਗਾਂ ਵੀ ਹੋਈਆਂ। ਭਗਵੰਤ ਮਾਨ ਜੀ ਨੇ ਤਾਂ ਸਾਨੂੰ ਇਹ ਵੀ ਕਿਹਾ ਸੀਗਾ ਕਿ ਤਿੰਨ ਦਿਨਾਂ ਦੇ ਵਿੱਚ ਤੁਹਾਡੀ ਜੁਆਇਨਿੰਗ ਹੈ ਜਿਹੜੀ ਉਹ ਹੋ ਜਾਊਗੀ। ਤਿੰਨ ਦਿਨਾਂ ਦੇ ਵਿੱਚ ਸਾਡੇ ਜੁਆਇਨਿੰਗ ਲੈਟਰਾਂ ਵਾਲੇ ਸਾਥੀਆਂ ਨੂੰ ਤਾਂ, ਜਿਨ੍ਹਾਂ ਨੂੰ ਪਿਛਲੀ ਸਰਕਾਰ ਦੇ ਜੁਆਇਨਿੰਗ ਲੈਟਰ ਮਿਲੇ ਸੀ, ਉਹਨਾਂ ਨੂੰ ਤਾਂ ਜੁਆਇਨਿੰਗਾਂ ਕਰਾ ਦਿੱਤੀਆਂ ਗਈਆਂ, ਪਰ ਅਸੀਂ ਦੋ ਮਹੀਨਿਆਂ ਤੋਂ ਚਾਰ ਸੌ ਗਿਆਰਾਂ ਪ੍ਰੋਫੈਸਰ, ਜਿਹਦੇ ਵਿੱਚ ਪੰਜਾਬੀ, ਅੰਗਰੇਜ਼ੀ, ਹਿੰਦੀ, ਲਾਇਬ੍ਰੇਰੀਅਨ ਐਜੂਕੇਸ਼ਨ ਤੇ ਜੀਓਗ੍ਰਾਫੀ ਦੇ ਕੈਂਡੀਡੇਟ ਆ, ਉਹਨਾਂ ਨੂੰ ਦੋ ਮਹੀਨਿਆਂ ਤੋਂ ਇਸੇ ਤਰ੍ਹਾਂ ਰੋਲਿਆ ਜਾ ਰਿਹਾ।
ਇੱਕ ਸਾਥੀ ਤੁਹਾਡੀ ਸ਼ਹੀਦ ਵੀ ਹੋਈ ਸੀ।
ਸਾਡੇ ਅ, ਬਲਵਿੰਦਰ ਕੌਰ ਜੀ ਪੋਲੀਟੀਕਲ ਸਾਇੰਸ ਵਿਸ਼ੇ ਤੋਂ ਅ, ਸੀਗੇ, ਉਹਨਾਂ ਨੇ ਸੁਸਾਈਡ ਕਰ ਲਿਆ ਸੀ ਪੂਰੇ ਇੱਕ ਸਾਲ ਪਹਿਲਾਂ। ਇੱਕ ਸਾਲ ਤੋਂ ਮਤਲਬ ਅ, ਉਹਨਾਂ ਨੂੰ ਕੋਈ ਇਨਸਾਫ ਨਹੀਂ ਦਿੱਤਾ ਗਿਆ। ਇਹ ਉਹ ਸਾਥੀ ਨੇ ਪੋਲੀਟੀਕਲ ਸਾਇੰਸ ਦੇ ਸਾਰੇ ਜਿਹੜੇ ਕੈਂਡੀਡੇਟ ਸੀ ਉਹ ਕਾਲਜਾਂ ਦੇ ਵਿੱਚ ਜੁਆਇਨ ਕਰ ਚੁੱਕੇ ਆ। ਜਦੋਂ ਉਹ ਜੁਆਇਨ, ਅੱਜ ਉਹ ਸਾਡੇ ਦਰਮਿਆਨ ਹੁੰਦੇ ਤਾਂ ਉਹ ਵੀ ਕਾਲਜਾਂ ਦੇ ਵਿੱਚ ਜੁਆਇਨਡ ਹੋਣਾ ਸੀਗਾ। ਤਾਂ ਉਹਨਾਂ ਨੇ ਅ, ਸਿਰਫ ਇੱਕ ਕੈਂਡੀਡੇਟ ਨਹੀਂ ਸਾਥੋਂ ਖੋਇਆ, ਉਹਨਾਂ ਨੇ ਇੱਕ ਮਾਂ ਖੋਹੀ ਹੈ, ਪੰਜਾਬ ਦਾ ਇੱਕ ਹਾਈਲੀ ਕੁਆਲੀਫਾਈਡ ਕੈਂਡੀਡੇਟ ਖੋਇਆ ਤੇ ਸਰਕਾਰ ਨੇ ਅ, ਉਹਨਾਂ ਨੂੰ ਸਰਕਾਰੀ ਮੁਲਾਜ਼ਮ ਮੰਨਦਿਆਂ ਮੁਆਵਜ਼ੇ ਦੀ ਇੱਕ ਵੀ ਗੱਲ ਨਹੀਂ ਕੀਤੀ ਹਜੇ ਤੱਕ।
ਦੱਸਦੇ ਕਿ ਇਹਨਾਂ ਸਹਾਇਕ ਪ੍ਰੋਫੈਸਰਾਂ ਦੇ ਹੱਕ ਦੇ ਵਿੱਚ ਹਾਈ ਕੋਰਟ ਦਾ ਫੈਸਲਾ ਆਇਆ ਹੈ। ਹਾਈ ਕੋਰਟ ਦੇ ਵੱਲੋਂ ਕਿਹਾ ਗਿਆ ਹੈ ਕਿ ਬਿਨਾਂ ਕਿਸੇ ਸ਼ਰਤ ਇਹਨਾਂ ਨੂੰ ਕਾਲਜਾਂ ਦੇ ਵਿੱਚ ਭੇਜਿਆ ਜਾਵੇ, ਪਰ ਇਹਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਉਹਨਾਂ ਦੀ ਭਰਤੀ ਨੂੰ ਪੂਰਾ ਨਹੀਂ ਕਰ ਰਹੀ, ਜਿਸ ਤੋਂ ਬਾਅਦ ਅੱਜ ਉਹਨਾਂ ਦੇ ਵੱਲੋਂ ਭਗਵੰਤ ਮਾਨ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਤੇ ਉਹਨਾਂ ਦੇ ਘਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੰਗਰੂਰ ਤੋਂ ਅਮਨਦੀਪ ਸਿੰਘ ਮਾਝਾ, punjabi lok channel.